ਪਟਿਆਲੇ ਦੇ ਰੇਲਵੇ ਸਟੇਸ਼ਨ ਤੋਂ ਇੱਕ ਟ੍ਰੇਨ ਅਸਾਮ ਦੇ ਵੱਲ ਰਵਾਨਾ ਹੋਈ। ਇਹ ਟ੍ਰੇਨ ਨਹੀਂ ਸੀ, ਸਗੋਂ ਇੱਕ ਉਮੀਦ ਦਾ ਸਫ਼ਰ ਸੀ, ਜਿਸ ਵਿੱਚ ਸਵਾਰ ਸਨ ਕਈ ਸਿੱਖ ਸੰਗਤਾਂ ਅਤੇ ਇੱਕ ਨਿਹੰਗ ਸਿੰਘ, ਜਿਸ ਦਾ ਨਾਂ ਸੀ ਭਾਈ ਜਸਕਰਨ ਸਿੰਘ। ਜਸਕਰਨ ਸਿੰਘ ਦੀ ਦਿੱਖ ਸੀ ਵੱਖਰੀ, ਨੀਲਾ ਚੋਲਾ, ਸਿਰ ਤੇ ਦਸਤਾਰ, ਕਮਰ ਤੇ ਕਿਰਪਾਨ ਅਤੇ ਹੱਥ ਵਿੱਚ ਸ੍ਰੀ ਸਾਹਿਬ। ਨਾਲ ਹੀ ਪਿੰਡ ਦੇ ਹੋਰ ਲੋਕਾਂ ਨੇ ਮਨ ਬਣਾਇਆ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨਗੇ ਤੇ ਸਾਰਿਆਂ ਦੇ ਦਿਲਾਂ ਵਿੱਚ ਇੱਕ ਜੋਸ਼ ਸੀ, ਇੱਕ ਜਜ਼ਬਾ ਸੀ, ਉਹ ਜਜ਼ਬਾ ਜੋ ਸਿੱਖੀ ਦੀ ਚੜ੍ਹਦੀ ਕਲਾ ਨੂੰ ਜਿਉਂਦਾ ਰੱਖਦਾ ਹੈ। ਟ੍ਰੇਨ ਆਪਣੀ ਰਫ਼ਤਾਰ ਦੇ ਨਾਲ ਅੱਗੇ ਵਧ ਰਹੀ ਸੀ। ਜਸਕਰਨ ਸਿੰਘ ਅਤੇ ਉਸ ਦੇ ਸਾਥੀ ਗੱਲਾਂ ਬਾਤਾਂ ਕਰਦੇ ਕਰਦੇ, ਵਾਹਿਗੁਰੂ ਦਾ ਸਿਮਰਨ ਕਰਦੇ, ਕਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਘਰਸ਼ ਦੀ ਚਰਚਾ ਕਰਦੇ। ਪਰ ਇਸ ਸਫ਼ਰ ਵਿੱਚ ਇੱਕ ਅਣਖਿਆ ਵਿਅਕਤੀ ਵਾਪਰਨ ਵਾਲਾ ਸੀ, ਜੋ ਕਿ ਟ੍ਰੇਨ ਦੇ ਡੱਬੇ ਵਿੱਚ ਇੱਕ ਟੀਟੀ ਚੈਕਰ ਆਇਆ। ਉਸ ਦਾ ਨਾਮ ਸੀ ਰਮੇਸ਼। ਰਮੇਸ਼ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਉਹ ਕਿਸੇ ਨੂੰ ਨੀਵਾਂ ਦਿਖਾਉਣ ਦੀ ਤਾਕ ਵਿੱਚ ਹੋਵੇ। ਉਸ ਨੇ ਜਸਕਰਨ ਸਿੰਘ ਨੂੰ ਰੋਕਿਆ ਅਤੇ ਕਿਹਾ, "ਟਿਕਟ ਦਿਖਾਓ।" ਜਸਕਰਨ ਸਿੰਘ ਨੇ ਵੱਡੀ ਸ਼ਾਂਤੀ ਦੇ ਨਾਲ ਆਪਣਾ ਪਾਸ, ਜੋ ਕਿ ਸਰਕਾਰ ਵੱਲੋਂ ਨਿਹੰਗ ਸਿੰਘਾਂ ਨੂੰ ਮੁਫਤ ਸਫ਼ਰ ਕਰਨ ਦੇ ਲਈ ਦਿੱਤਾ ਜਾਂਦਾ ਹੈ, ਰਮੇਸ਼ ਨੂੰ ਵਿਖਾਇਆ। ਪਰ ਰਮੇਸ਼ ਨੂੰ ਜਸਕਰਨ ਸਿੰਘ ਦੀ ਨਿਹੰਗ ਸ਼ਕਲ ਤੋਂ ਨਫ਼ਰਤ ਸੀ। ਉਸ ਦੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ ਪਹਿਲਾਂ ਤੋਂ ਹੀ ਗੁੱਸਾ ਭਰਿਆ ਹੋਇਆ ਸੀ। ਉਸ ਨੇ ਗੁੱਸੇ ਵਿੱਚ ਕਿਹਾ ਕਿ ਇਹ ਪਾਸ ਨਹੀਂ ਚੱਲੇਗਾ, ਜਾਂ ਤਾਂ ਟਿਕਟ ਕਟਾਓ, ਨਹੀਂ ਤਾਂ ਗੱਡੀ ਵਿੱਚੋਂ ਬਾਹਰ ਨਿਕਲੋ। ਜਸਕਰਨ ਸਿੰਘ ਨੇ ਸ਼ਾਂਤੀ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, "ਭਾਈ ਸਾਹਿਬ, ਇਹ ਪਾਸ ਪੂਰੇ ਭਾਰਤ ਵਿੱਚ ਵੈਧ ਹੈ। ਅਸੀਂ ਜਿੱਥੇ ਵੀ ਜਾਈਏ, ਐਸੇ ਪਾਸ ਦੇ ਨਾਲ ਸਫ਼ਰ ਕਰਦੇ ਹਾਂ।" ਪਰ ਰਮੇਸ਼ ਦਾ ਗੁੱਸਾ ਵੱਧਦਾ ਹੀ ਗਿਆ। ਉਹ ਜਸਕਰਨ ਨੂੰ ਧੱਕੇ ਮਾਰਨ ਲੱਗਿਆ ਅਤੇ ਅਚਾਨਕ ਉਸਨੇ ਜਸਕਰਨ ਦੇ ਮੂੰਹ ਤੇ ਇੱਕ ਚਪੇੜਾ ਜੜ ਦਿੱਤਾ। ਪੂਰੇ ਡੱਬੇ ਦੇ ਵਿੱਚ ਸਨਾਟਾ ਛਾ ਗਿਆ। ਸਾਰੇ ਯਾਤਰੀ ਹੈਰਾਨ ਸਨ। ਜਸਕਰਨ ਸਿੰਘ ਦੀ ਕਮਰ ਵਿੱਚ ਕਿਰਪਾਨ ਸੀ, ਜਿਸ ਦੇ ਹੱਥ ਵਿੱਚ ਸ੍ਰੀ ਸਾਹਿਬ ਸੀ, ਪਰ ਉਸ ਨੂੰ ਇੱਕ ਸਧਾਰਨ ਟੀਟੀ ਨੇ ਥੱਪੜ ਮਾਰ ਦਿੱਤਾ। ਪਰ ਜਸਕਰਨ ਸਿੰਘ ਨੇ ਕੁਝ ਨਾ ਕੀਤਾ। ਉਸ ਨੇ ਅੱਖਾਂ ਬੰਦ ਕੀਤੀਆਂ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿੱਤਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਸ਼ਕਤੀ ਸੀ, ਜਿਵੇਂ ਉਸ ਨੇ ਗੁੱਸੇ ਨੂੰ ਸਿਮਰਨ ਦੀ ਅੱਗ ਵਿੱਚ ਸਾੜ ਦਿੱਤਾ ਹੋਵੇ। ਅਚਾਨਕ ਹੀ ਰਮੇਸ਼ ਦਾ ਸਰੀਰ ਕੰਬਣ ਲੱਗਿਆ। ਉਸ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖਾਈ ਦੇਣ ਲੱਗਾ। ਜਸਕਰਨ ਸਿੰਘ ਦੀ ਸ਼ਾਂਤੀ ਅਤੇ ਸਿਮਰਨ ਦੀ ਸ਼ਕਤੀ ਨੇ ਰਮੇਸ਼ ਨੂੰ ਅੰਦਰੋਂ ਹਿਲਾ ਦਿੱਤਾ। ਉਹ ਚੁੱਪਚਾਪ ਪਿੱਛੇ ਹਟ ਗਿਆ ਅਤੇ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ।
ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਸਕਰਨ ਸਿੰਘ ਦੀ ਜੇਕਰ ਆਪਾਂ ਗੱਲ ਕਰੀਏ, ਜਸਕਰਨ ਸਿੰਘ ਪਟਿਆਲੇ ਦੇ ਇੱਕ ਛੋਟੇ ਜਿਹੇ ਪਿੰਡ ਦਾ ਵਸਨੀਕ ਸੀ। ਉਸ ਦੇ ਪਿਤਾ ਵੀ ਨਿਹੰਗ ਸਿੰਘ ਸਨ ਅਤੇ ਉਹਨਾਂ ਨੇ ਜਸਕਰਨ ਨੂੰ ਬਚਪਨ ਤੋਂ ਹੀ ਸਿੱਖੀ ਦੇ ਸਿਧਾਂਤ ਸਿਖਾਏ, ਨਿਮਰਤਾ, ਸੇਵਾ ਅਤੇ ਜ਼ਰੂਰਤ ਪੈਣ ਤੇ ਸ਼ਸਤਰ ਚੁੱਕਣ ਦੀ ਹਿੰਮਤ। ਜਸਕਰਨ ਨੇ ਅੰਮ੍ਰਿਤ ਛਕਿਆ ਸੀ ਅਤੇ ਉਸ ਦੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਸੀ, ਸਿੱਖੀ ਦੀ ਸੇਵਾ ਅਤੇ ਸਮਾਜ ਵਿੱਚ ਨਿਆਂ ਸਥਾਪਿਤ ਕਰਨਾ। ਉਹ ਅਕਸਰ ਪਿੰਡ-ਪਿੰਡ ਵਿੱਚ ਲੋੜਵੰਦਾਂ ਦੀ ਮਦਦ ਕਰਦਾ, ਬੱਚਿਆਂ ਨੂੰ ਗੁਰਬਾਣੀ ਸਿੱਖਿਆ ਦਿੰਦਾ ਅਤੇ ਗੁਰ ਗੁਰਦੁਆਰੇ ਵਿੱਚ ਸੇਵਾ ਵੀ ਕਰਦਾ। ਪਰ ਜਸਕਰਨ ਸਿੰਘ ਦੀ ਸ਼ਾਂਤ ਸੁਭਾਅ ਅਤੇ ਨਿਮਰਤਾ ਨੂੰ ਕਈ ਵਾਰ ਲੋਕ ਕਮਜ਼ੋਰੀ ਵੀ ਸਮਝ ਲੈਂਦੇ ਸਨ। ਉਸ ਦੀ ਕਿਰਪਾਨ ਅਤੇ ਉੱਤੇ ਨਿਹੰਗੀ ਭੇਸ਼ਭੂਸ਼ਾ ਨੂੰ ਦੇਖ ਕੇ ਕਈ ਲੋਕ ਉਸ ਨੂੰ ਤਾਅਨੇ ਮਾਰਦੇ, ਪਰ ਜਸਕਰਨ ਕਦੇ ਗੁੱਸੇ ਵਿੱਚ ਨਹੀਂ ਸੀ ਆਉਂਦਾ। ਉਸ ਦਾ ਮੰਨਣਾ ਸੀ ਕਿ ਸੱਚਾ ਸਿੱਖ ਉਹੀ ਹੈ ਜੋ ਨਿਮਰਤਾ ਅਤੇ ਸ਼ਕਤੀ ਦਾ ਸੁਮੇਲ ਰੱਖੇ। ਟ੍ਰੇਨ ਵਿੱਚ ਰਮੇਸ਼ ਵੱਲੋਂ ਮਾਰਿਆ ਗਿਆ ਥੱਪੜ ਸਾਰੇ ਡੱਬੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਕੁਝ ਯਾਤਰੀਆਂ ਨੇ ਤਾਂ ਜਸਕਰਨ ਸਿੰਘ ਦਾ ਮਜ਼ਾਕ ਉਡਾਉਣਾ ਹੀ ਸ਼ੁਰੂ ਕਰ ਦਿੱਤਾ। ਇੱਕ ਨੌਜਵਾਨ ਨੇ ਮਜ਼ਾਕ ਕਰਦਿਆਂ ਹੱਸਦਿਆਂ ਹੋਇਆਂ ਆਖਿਆ ਕਿ ਵੇਖੋ, ਨਿਹੰਗ ਸਿੰਘ ਦੇ ਕਿਰਪਾਨ ਪਾਈ ਹੋਈ ਹੈ, ਪਰ ਟੀਟੀ ਦੇ ਥੱਪੜ ਦੇ ਅੱਗੇ ਚੁੱਪ ਹੋ ਗਿਆ। ਦੂਜੇ ਨੇ ਫਿਰ ਚਿੜਾਉਂਦੇ ਹੋਏ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਅਰੇ ਲਾਉਂਦਾ ਸੀ, ਪਰ ਇੱਕ ਥੱਪੜ ਵੀ ਨਾ ਸਹਿ ਸਕਿਆ। ਜਸਕਰਨ ਸਿੰਘ ਸਾਰਾ ਕੁਝ ਸੁਣਦਾ ਰਿਹਾ, ਪਰ ਉਸਨੇ ਕੁਝ ਨਾ ਕਿਹਾ। ਉਹ ਚੁੱਪਚਾਪ ਆਪਣੀ ਸੀਟ ਤੇ ਬੈਠਾ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਰਿਹਾ। ਟ੍ਰੇਨ ਆਪਣੇ ਸਫ਼ਰ ਤੇ ਅੱਗੇ ਵਧਦੀ ਰਹੀ। ਰਾਤ ਹੋਈ, ਰਾਤ ਤੋਂ ਫਿਰ ਸਵੇਰ ਹੋਈ ਅਤੇ ਅਖੀਰ ਵਿੱਚ ਟ੍ਰੇਨ ਅਸਾਮ ਦੇ ਡਿਬਰੂਗੜ੍ਹ ਰੇਲਵੇ ਸਟੇਸ਼ਨ ਤੇ ਪਹੁੰਚ ਗਈ। ਜਸਕਰਨ ਸਿੰਘ ਅਤੇ ਉਸ ਦੇ ਸਾਥੀ ਜੋ ਕਿ ਟ੍ਰੇਨ ਦੇ ਵਿੱਚੋਂ ਉਤਰੇ, ਪਰ ਸਟੇਸ਼ਨ ਤੇ ਇੱਕ ਅਜੀਬ ਮਾਹੌਲ ਸੀ। ਅੱਗੇ ਅੱਗੇ ਜੋ ਕੁਝ ਹੋਣ ਵਾਲਾ ਸੀ ਉਹ ਤਾਂ ਦੇਖਦੇ ਹੀ ਬਣਦਾ ਸੀ। ਸਟੇਸ਼ਨ ਦੇ ਬਾਹਰ ਕੁਝ ਗੁੰਡੇ ਇੱਕ ਜਵਾਨ ਲੜਕੀ ਨੂੰ ਘੇਰੀ ਬੈਠੇ ਸਨ। ਲੜਕੀ ਡਰੀ ਹੋਈ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਸਹਾਇਤਾ ਦੀ ਪੁਕਾਰ ਸੀ। ਆਲੇ ਦੁਆਲੇ ਕੋਈ ਵੀ ਉਸ ਦੀ ਮਦਦ ਕਰਨ ਦੇ ਲਈ ਅੱਗੇ ਨਹੀਂ ਆ ਰਿਹਾ ਸੀ। ਉਹ ਲੜਕੀ ਜੋ ਕਿ ਚਾਰ ਪੰਜ ਗੁੰਡਿਆਂ ਦੇ ਵਿਚਾਲੇ ਘਿਰੀ ਹੋਈ ਸੀ। ਅਸਾਮ ਦੇ ਸਟੇਸ਼ਨ ਤੋਂ ਜਦੋਂ ਬਾਹਰ ਨਿਕਲਦੇ ਹਾਂ ਤਾਂ ਖੱਬੇ ਹੱਥ ਨੂੰ ਜੋ ਝਾੜੀਆਂ ਬਣੀਆਂ ਹੋਈਆਂ ਨੇ, ਤੇ ਝਾੜੀਆਂ ਦੇ ਵਿੱਚੋਂ ਜਦੋਂ ਚੀਕਣ ਦੀ ਆਵਾਜ਼ ਆਈ ਤਾਂ ਜਸਕਰਨ ਸਿੰਘ ਨੇ ਇਹ ਸਭ ਦੇਖਿਆ ਕਿ ਇੱਕ ਲੜਕੀ ਜਿਸ ਨੂੰ ਗੁੰਡੇ ਬਾਹਰੋਂ ਘੇਰੀ ਖੜ੍ਹੇ ਨੇ। ਜਸਕਰਨ ਸਿੰਘ ਨੇ ਜਦੋਂ ਇਹ ਸਭ ਕੁਝ ਦੇਖਿਆ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਆਈ।
ਉਸਨੇ ਆਪਣੀ ਕਿਰਪਾਨ ਹੱਥ ਦੇ ਵਿੱਚੋਂ ਕੱਢੀ ਤੇ ਤੇਜ਼ੀ ਦੇ ਨਾਲ ਉਹਨਾਂ ਗੁੰਡਿਆਂ ਦੇ ਵੱਲ ਵਧੇ। ਛੱਡ ਦਿਓ ਇਸ ਲੜਕੀ ਨੂੰ, ਨਹੀਂ ਤਾਂ ਖਾਲਸੇ ਦੀ ਕਿਰਪਾਨ ਦਾ ਸਵਾਦ ਚੱਖਣਾ ਪਵੇਗਾ, ਜਸਕਰਨ ਸਿੰਘ ਨੇ ਗਰਜਦੀ ਆਵਾਜ਼ ਵਿੱਚ ਕਿਹਾ ਤੇ ਉਹਨਾਂ ਸਾਰੇ ਗੁੰਡਿਆਂ ਦੇ ਇੱਕ ਇੱਕ ਫਟਕਾਰ ਜਦੋਂ ਲਗਾਈ ਤਾਂ ਉਸ ਤੋਂ ਬਾਅਦ ਵਿੱਚ ਜਦੋਂ ਕਿਰਪਾਨ ਨੂੰ ਹਵਾ ਵਿੱਚ ਲਹਿਰਾਉਂਦਿਆਂ ਉਹਨਾਂ ਦੀ ਹਿੰਮਤ ਜਵਾਬ ਦੇ ਗਈ ਤਾਂ ਸਾਰੇ ਹੀ ਗੁੰਡੇ ਉੱਥੋਂ ਭੱਜ ਖੜ੍ਹੇ ਹੋ ਗਏ। ਜਸਕਰਨ ਸਿੰਘ ਉਹਨਾਂ ਗੁੰਡਿਆਂ ਦੇ ਪਿੱਛੇ ਦੌੜਿਆ ਤੇ ਉਹਨਾਂ ਗੁੰਡਿਆਂ ਨੂੰ ਉੱਥੇ ਹੀ ਕਾਬੂ ਕੀਤਾ ਕਿ ਜੇਕਰ ਭੱਜਣ ਦੀ ਤੁਸੀਂ ਕੋਸ਼ਿਸ਼ ਕੀਤੀ ਤੇ ਇੱਥੇ ਤੁਹਾਡੀਆਂ ਲੱਤਾਂ ਵੱਢਣੀਆਂ ਨੇ। ਜਸਕਰਨ ਸਿੰਘ ਨੇ ਆਪਣਾ ਫੋਨ ਕੱਢਿਆ ਤੇ ਪੁਲਿਸ ਹੈੱਡਕੁਆਟਰ ਦੇ ਵਿੱਚ ਫੋਨ ਕਰਦਾ ਹੈ ਤੇ ਉਹਨਾਂ ਗੁੰਡਿਆਂ ਨੂੰ ਗ੍ਰਿਫਤਾਰ ਕਰਵਾਉਂਦਾ ਹੈ। ਪੁਲਿਸ ਆਉਂਦੀ ਹੈ, ਉਹਨਾਂ ਗੁੰਡਿਆਂ ਨੂੰ ਫੜ ਕੇ ਥਾਣੇ ਲੈ ਜਾਂਦੀ ਹੈ ਅਤੇ ਨਿਹੰਗ ਸਿੰਘ ਦਾ ਵੀ ਸ਼ੁਕਰੀਆ ਅਦਾ ਕਰਦੀ ਹੈ ਕਿ ਤੁਸੀਂ ਇੱਕ ਲੜਕੀ ਦੀ ਜਾਨ ਬਚਾਈ। ਉਹ ਲੜਕੀ ਉਸਨੇ ਜਸਕਰਨ ਸਿੰਘ ਦਾ ਸ਼ੁਕਰੀਆ ਅਦਾ ਕੀਤਾ ਅਤੇ ਬਹੁਤ ਹੀ ਡਰੀ ਹੋਈ ਸੀ ਅਤੇ ਘਬਰਾਈ ਹੋਈ ਸੀ। ਨਿਹੰਗ ਸਿੰਘ ਜਸਕਰਨ ਸਿੰਘ ਨੇ ਕਿਹਾ ਕਿ ਭੈਣੇ, ਤੂੰ ਡਰ ਨਾ, ਕਿਉਂਕਿ ਜਿੱਥੇ ਸਿੱਖ ਹੋਵੇ, ਜਿੱਥੇ ਸਿੰਘ ਹੋਵੇ, ਉੱਥੇ ਇੱਜ਼ਤਾਂ ਨੂੰ ਕੋਈ ਖਤਰਾ ਨਹੀਂ। ਸਾਡੇ ਗੁਰੂ ਸਾਹਿਬ ਨੇ ਤਾਂ ਸਾਨੂੰ ਇਹੀ ਸਿਖਾਇਆ ਹੈ ਕਿ ਹਰ ਕਿਸੇ ਦੀ ਮਦਦ ਕਰਨੀ ਹੈ, ਧੀ ਭੈਣ ਦੀ ਰੱਖਿਆ ਕਰਨੀ ਹੈ। ਅਸੀਂ ਦੂਜੀ ਸਟੇਟ ਦੇ ਵਿੱਚ ਜ਼ਰੂਰ ਆਏ ਹਾਂ, ਪਰ ਪੂਰੇ ਦੇਸ਼ ਦੇ ਵਿੱਚ, ਪੂਰੇ ਪ੍ਰਦੇਸ਼ ਦੇ ਵਿੱਚ ਜੋ ਵੀ ਕੋਈ ਬੇਗਾਨੀ ਧੀ ਭੈਣ ਹੈ, ਉਹ ਸਾਡੀ ਭੈਣ ਹੈ। ਉਹ ਲੜਕੀ ਬਹੁਤ ਡਰੀ ਹੋਈ ਸੀ। ਉਹ ਕਹਿੰਦੀ, ਮੈਨੂੰ ਘਰ ਤੱਕ ਛੱਡ ਕੇ ਆਓ। ਜਸਕਰਨ ਸਿੰਘ ਨੇ ਬਿਨਾਂ ਕੋਈ ਸੋਚੇ ਉਸ ਲੜਕੀ ਨੂੰ, ਜੋ ਕਿ ਉਸ ਸਮੇਂ ਗੁੰਡਿਆਂ ਦੇ ਵਿੱਚ ਘਿਰੀ ਹੋਈ ਸੀ, ਘਰ ਸੁਰੱਖਿਅਤ ਪਹੁੰਚਾਇਆ। ਜਦੋਂ ਲੜਕੀ ਜਸਕਰਨ ਸਿੰਘ ਦੇ ਨਾਲ ਆਪਣੇ ਘਰ ਪਹੁੰਚੀ ਤਾਂ ਉੱਥੇ ਇੱਕ ਹੈਰਾਨ ਕਰ ਦੇਣ ਵਾਲਾ ਸੱਚ ਸਾਹਮਣੇ ਆਇਆ। ਉਸੇ ਲੜਕੀ ਦੇ ਪਿਤਾ ਕੋਈ ਹੋਰ ਨਹੀਂ ਸੀ, ਸਗੋਂ ਉਹੀ ਰਮੇਸ਼ ਸੀ ਜੋ ਟੀਟੀ ਸੀ, ਜਿਸ ਨੇ ਜਸਕਰਨ ਸਿੰਘ ਨੂੰ ਥੱਪੜ ਮਾਰਿਆ ਸੀ। ਰਮੇਸ਼ ਨੇ ਜਦੋਂ ਸੁਣਿਆ ਕਿ ਜਸਕਰਨ ਸਿੰਘ ਨੇ ਉਸ ਦੀ ਬੇਟੀ ਦੀ ਜਾਨ ਬਚਾਈ ਹੈ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਪਛਤਾਵਾ ਭਰ ਆਇਆ। ਉਹ ਥਰ-ਥਰ ਕੰਬਣ ਲੱਗਿਆ। ਉਹ ਜਸਕਰਨ ਸਿੰਘ ਦੇ ਪੈਰੀਂ ਡਿੱਗ ਪਿਆ ਅਤੇ ਮਾਫੀ ਮੰਗਣ ਲੱਗ ਪਿਆ ਅਤੇ ਕਹਿਣ ਲੱਗਾ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਬਾਰੇ ਬਹੁਤ ਗਲਤ ਸੋਚਿਆ, ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ, ਮੈਂ ਤੁਹਾਡੇ ਥੱਪੜ ਮਾਰ ਬੈਠਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਅਗਲੇ ਦੋ ਦਿਨਾਂ ਦੇ ਵਿੱਚ ਉਸੇ ਨੇ ਹੀ ਮੈਨੂੰ ਐਡੀ ਵੱਡੀ ਇੱਕ ਸਜ਼ਾ ਦੇ ਦੇਣੀ ਹੈ। ਇਹ ਸਜ਼ਾ ਮੈਨੂੰ ਆਪਣੇ ਆਪ ਹੀ ਮਿਲ ਜਾਣੀ ਹੈ। ਮੇਰੇ ਕੀਤੇ ਦੀ ਗਲਤੀ ਦਾ ਮੈਨੂੰ ਦੋ ਦਿਨਾਂ ਦੇ ਵਿੱਚ ਹੀ ਸਜ਼ਾ ਦੇ ਦਿੱਤੀ ਉਸ ਪਰਮਾਤਮਾ ਨੇ। ਮੈਂ ਸਿੱਖਾਂ ਦੇ ਬਾਰੇ ਬਹੁਤ ਗਲਤ ਸੋਚਦਾ ਸੀ। ਮੈਨੂੰ ਸਿੱਖਾਂ ਤੋਂ, ਸਿੱਖੀ ਪਹਿਰਾਵੇ ਤੋਂ ਨਫ਼ਰਤ ਸੀ, ਕਿਉਂਕਿ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਇੱਥੇ ਅਸਾਮ ਦੀ ਜੇਲ੍ਹ ਵਿੱਚ ਆਏ ਨੇ, ਉਸ ਦਿਨ ਤੋਂ ਬਾਅਦ ਜੋ ਮੇਰੀ ਨਫ਼ਰਤ ਹੈ ਉਹ ਹੋਰ ਜ਼ਿਆਦਾ ਵੱਧ ਗਈ ਕਿ ਸਾਡੀ ਸਟੇਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਭੇਜ ਦਿੱਤਾ ਅਤੇ ਉਸ ਕਰਕੇ ਮੈਨੂੰ ਬਾਕੀ ਸਿੰਘਾਂ ਦੇ ਨਾਲ ਵੀ ਨਫ਼ਰਤ ਹੁੰਦੀ ਸੀ। ਮੈਂ ਹਮੇਸ਼ਾ ਉਹਨਾਂ ਬਾਰੇ ਵੀ ਗਲਤ ਸੋਚਦਾ ਅਤੇ ਮੈਂ ਗਲਤ ਬੋਲਦਾ ਹੁੰਦਾ ਸੀ। ਇਸੇ ਕਰਕੇ ਮੇਰਾ ਹੰਕਾਰ ਉਸ ਦਿਨ ਬੋਲ ਪਿਆ ਅਤੇ ਮੇਰੇ ਹੰਕਾਰ ਨੇ ਹੀ ਤੁਹਾਡੇ ਥੱਪੜ ਮਾਰ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਹੀ ਮੇਰੀ ਬੇਟੀ ਦੀ ਇੱਜ਼ਤ ਬਚਾਓਗੇ, ਮੇਰੀ ਬੇਟੀ ਦੀ ਇੱਜ਼ਤ ਦੇ ਰਾਖੇ ਬਣੋਗੇ।
ਜੇਕਰ ਤੁਸੀਂ ਉੱਥੇ ਸਹੀ ਸਮੇਂ ਤੇ ਨਾ ਪਹੁੰਚਦੇ ਤਾਂ ਮੇਰੀ ਬੇਟੀ ਦੇ ਨਾਲ ਕੀ ਹੋਣਾ ਸੀ? ਇਹ ਸਭ ਕੁਝ ਸੁਣ ਕੇ ਨਿਹੰਗ ਜਸਕਰਨ ਸਿੰਘ ਨੇ ਕਿਹਾ ਕਿ ਟੀਟੀ ਸਾਹਿਬ, ਤੁਸੀਂ ਮਾਫੀ ਨਾ ਮੰਗੋ, ਇਹ ਤਾਂ ਖਾਲਸੇ ਦਾ ਫਰਜ਼ ਹੈ। ਇਹ ਤੁਹਾਡੀ ਬੇਟੀ ਨਹੀਂ, ਇਹ ਮੇਰੀ ਬੇਟੀ ਵੀ ਹੈ। ਜਸਕਰਨ ਨੇ ਮੁਸਕਰਾਉਂਦੇ ਹੋਏ ਕਿਹਾ, ਭਾਈ ਸਾਹਿਬ, ਖਾਲਸਾ ਜਿੱਥੇ ਨਿਮਰਤਾ ਵਿਖਾਉਣੀ ਹੁੰਦੀ ਹੈ, ਉੱਥੇ ਨਿਮਰਤਾ ਦਿਖਾਉਂਦਾ ਹੈ। ਤੁਸੀਂ ਮੇਰੇ ਥੱਪੜ ਮਾਰਿਆ, ਮੈਂ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਰਿਹਾ ਅਤੇ ਮੈਂ ਨਿਮਰਤਾ ਦਿਖਾਈ ਅਤੇ ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕੀਤਾ। ਲੋਕ ਮੈਨੂੰ ਕੁਝ ਵੀ ਕਹਿੰਦੇ ਰਹਿਣ, ਪਰ ਮੈਂ ਉੱਥੇ ਇੱਕਦਮ ਸ਼ਾਂਤ ਰਿਹਾ, ਚੁੱਪ ਰਿਹਾ। ਪਰ ਜਿੱਥੇ ਮੈਨੂੰ ਹਥਿਆਰ ਚੁੱਕਣ ਦੀ ਲੋੜ ਪਈ, ਉੱਥੇ ਅਸੀਂ ਹਥਿਆਰ ਚੁੱਕਦੇ ਹਾਂ। ਸਾਡਾ ਧਰਮ ਸਾਨੂੰ ਸਿਖਾਉਂਦਾ ਹੈ ਕਿ ਸੇਵਾ ਅਤੇ ਸੁਰੱਖਿਆ ਸਾਡੀ ਜ਼ਿੰਮੇਵਾਰੀ ਹੈ। ਉਸ ਵਾਕਿਆ ਤੋਂ ਬਾਅਦ ਜਸਕਰਨ ਸਿੰਘ ਅਤੇ ਉਸ ਦੇ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨ ਤੁਰ ਪਏ ਅਤੇ ਉਸ ਤੋਂ ਬਾਅਦ ਉਹ ਟੀਟੀ ਉਸ ਦੇ ਮਨ ਹੀ ਮਨ ਵਿੱਚ ਪਛਤਾਵਾ ਵੀ ਹੋ ਰਿਹਾ ਸੀ ਤਾਂ ਉਸ ਦੇ ਵਿੱਚ ਅੱਖਾਂ ਦੇ ਵਿੱਚੋਂ ਹੰਝੂਆਂ ਦੀ ਇੱਕ ਲਹਿਰ ਵੀ ਵਗ ਰਹੀ ਸੀ ਅਤੇ ਉਹ ਸੋਚ ਰਿਹਾ ਸੀ ਕਿ ਮੈਂ ਕਿੱਡਾ ਵੱਡਾ ਗੁਨਾਹ ਕਰ ਬੈਠਾ ਇੱਕ ਨਿਹੰਗ ਸਿੰਘ ਦੇ ਥੱਪੜ ਮਾਰ ਕੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।